ਸਾਡੇ ਨਾਲ
ਪਕੌੜੇ ਅੰਦਰ ਪਏ ਆ, ਮਠਿਆਈ ਵਾਲੇ ਅੰਦਰ ਆ।
ਹਾਂ, ਸਾਡੇ ਨਾਲ ਕੀ ਬਣਾਈ ਜਾਂਦਾ ਇਹ? ਇਹ ਕੀ ਬਣੀ ਜਾਂਦਾ?
ਪਤਾ ਮੈਨੂੰ ਨਹੀਂ।
ਪਤਾ ਤੈਨੂੰ ਨਹੀਂ, ਤੇਰਾ ਭਲਾ ਹੋ ਜੇ।
ਤੜਕਾ ਫੜਕਾ।
ਤੜਕਾ ਫੜਕਾ।
ਸਾਰੀਆਂ ਸਬਜ਼ੀਆਂ ਨੂੰ ਤੜਕਾ ਫੜਕਾ।
ਕੀ ਬਾਤ ਆ ਬਈ ਡੈਕੋਰੇਸ਼ਨ। ਲੈ ਸ਼ੱਕਰਪਾਰੇ ਹਿਲਾ ਦੇ ਸਾਡੇ ਨੂੰ ਸਵਾਰ ਕੇ। ਕੀ ਬਾਤ ਆ।
ਆਹ ਟੱਕਾ ਤੇਰਾ ਪੀਲਾ ਪਾ।
ਲੱਕੀ ਨਹੀਂ ਬੈਠ, ਲੱਕੀ ਝਾਕੀ ਏ। ਇੱਕ ਉਹ ਹੌਲਦਾਰ, ਉਹਨੂੰ ਮੈਂ ਜਾਣਦਾ ਨਹੀਂ ਬਾਈ ਨੂੰ। ਆਹ ਬੰਦਾ ਮਾਸਟਰ ਆ ਬੰਦਾ। ਤੇ ਹਾਂ, ਅ- ਅੱਜ ਕੰਮ ਵਾਲੇ ਮਾਸਟਰ ਨੂੰ, ਇਹ ਮਾਸਟਰ ਜੀ ਬਹੁਤ ਕਿਊਟ ਆ।
ਇਹਨਾਂ ਨੂੰ ਬਾਈ ਮੈਂ ਬਹੁਤ ਲਾਈਕ ਕਰਦਾ। ਅੱਜ ਕੰਮ ਵਾਲੇ ਆ।
ਇੱਕ ਆ ਬਾਈ ਇੱਧਰ, ਇੱਧਰ ਬਾਈ ਵੀ ਬੈਠਾ, ਮਗਰ ਹਲਵਾਈ ਲੱਗੇ ਬੈਠੇ।
ਇਹ ਆ ਸਾਡਾ ਕਾਲੀ।
ਇਹ ਆ ਸਾਡਾ ਕਾਲੀ। ਇੱਕ ਉਹ ਵੀਰੇ ਹੌਲਦਾਰ, ਚਾਹ ਪਤਾ ਨਹੀਂ ਕਦੋਂ ਕਦੀ ਬਣਾਈ ਆ। ਤੇ ਇਹ ਹੁਣ ਮੈਂ ਹੁਣੇ ਆਇਆ ਹਜੇ, ਤੇ ਮੈਨੂੰ ਚਾਹ ਪਿਆਉਣ ਨੂੰ ਫਿਰਦੇ ਆ। ਤੇ ਨਾਲ ਮਗਰ ਜੇ ਪਕੌੜੇ ਨਹੀਂ ਬਣੇ ਉਹ ਵੀ ਖਾਵਾਂਗੇ ਨਾਲ। ਇੱਕ ਮਿੰਟ ਬੈਕ ਕੈਮਰੇ ਨਾਲ ਦਿਖਾਉਣੇ ਸਾਡਾ ਹੋਟਲ।
ਬਾਕੀ ਮਿਲਦੇ ਆ ਬਾਅਦ ਚ। ਕਰਦੇ ਨਹੀਂ।
ਕਿਆ ਬਾਤ ਆ। ਆਹ ਫੌ- ਆਹ ਘਰ ਰਾਤ ਨੂੰ ਡੈਕੋਰੇਸ਼ਨ ਬਹੁਤ ਘੈਂਟ ਲੱਗਦੀ ਆ। ਵਿੱਕੀ ਪੁਲਿਸ ਵਾਲਾ ਆ ਵੀ ਵਿੱਕੀ ਆ, ਇਹ ਡਰਾਈਵਰ ਆ ਬੰਦਾ, ਇਹ ਨਹੀਂ ਪੁਲਿਸ ਚ।
ਤੂੰ ਆ ਜਾਣਾ ਫੋਨ ਤੂੰ ਤੇ ਹੱਥ 'ਚ ਗੋਗੇ ਹੱਥ ਦੇ ਦੇਣਾ ਆ ਜੂਗਾ।
ਮੈਂ ਨਾਗਾ ਦੇਣਾ ਕਿਸੇ ਪਾਸੇ।
ਹਾਂ, ਨਾ ਇਦਾਂ ਹੈ ਆ ਦਾਏ।
ਮੈਨੂੰ ਲੱਗਦਾ ਕੋਟੀ ਪੈ ਗਈ।
ਕੀ ਬਾਤ।
ਕਿਹੜਾ ਪਾਵਾਂ? ਪਹਿਲਾਂ ਸਟਾ ਦੇ।
ਖੱਟੀ ਖੱਟੀ ਚੁੰਨੀ ਲੈ ਕੇ ਬਾਹਰ ਚੋਣ ਚੱਲੀਆਂ, ਖੱਟੀ ਖੱਟੀ ਚੁੰਨੀ ਲੈ ਕੇ ਬਾਹਰ ਚੋਣ ਚੱਲੀਆਂ, ਖੱਟੀ ਖੱਟੀ ਚੁੰਨੀ ਲੈ ਕੇ ਬਾਹਰ ਚੋਣ ਚੱਲੀਆਂ, ਖੱਟੀ ਖੱਟੀ ਚੁੰਨੀ ਲੈ ਕੇ ਬਾਹਰ ਚੋਣ ਚੱਲੀਆਂ। ਖੱਟੀ ਚੁੰਨੀ ਨੇ ਮੇਰਾ ਨਾਲੇ ਕੁੱਟਿਆ ਨੀ, ਮੈਂ ਕੱਟੇ ਦੇ ਲੈ ਕੇ ਛੜਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਲੈ ਕੇ ਛੜਾ, ਨੀ ਮੈਂ ਕੱਟੇ ਦੇ ਲੈ ਕੇ ਛੜਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਲੈ ਕੇ ਛੜਾ ਜੇਠ ਕੁੱਟਿਆ। ਬੇਰੀਆਂ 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 ਵੇ, ਬੇਰੀਆਂ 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 ਵੇ, ਬੇਰੀਆਂ ਬੇਰੀਆਂ ਬੇਰੀਆਂ। ਖੜ ਜਾ, ਖੜ ਜਾ, ਖੜ ਜਾ, ਫਿਰਦੇ ਆ।
ਕੀ ਕਰਤਾ?